ਜਲੰਧਰ ਦੇ ਹਰਦਿਆਲ ਨਗਰ ਦੇ ਇਲਾਕਾ ਨਿਵਾਸੀਆਂ ਦੇ ਵੱਲੋਂ ਆਪਣੇ ਹੀ ਕੌਂਸਲਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ। ਦਰਅਸਲ ਵਾਰਡ ਨੰਬਰ ਚਾਰ ਦੇ ਅਧੀਨ ਆਉਂਦੇ ਹਰਦਿਆਲ ਨਗਰ ਦੇ ਵਿੱਚ ਇੱਕ ਕੌਂਸਲਰ ਜਗੀਰ ਸਿੰਘ ਤੇ ਲੋਕਾਂ ਨੇ ਗਾਲਾਂ ਕੱਢਣ ਦੇ ਆਰੋਪ ਲਗਾਏ ਨੇ। ਜਾਣਕਾਰੀ ਦਿੰਦੇ ਹੋਏ ਇਲਾਕਾ ਨਿਵਾਸੀ ਦਵਿੰਦਰ ਕੁਮਾਰ ਪੁੱਤਰ ਅਵਿਨਾਸ਼ ਕੁਮਾਰ ਨੇ ਦੱਸਿਆ ਹੈ ਕਿ ਕੁਝ ਸਮਾਂ ਪਹਿਲਾਂ ਇਸ ਇਲਾਕੇ ਦੇ ਵਿੱਚ ਠੇਕਾ ਉਹਨਾਂ ਲੋਕਾਂ ਦੇ ਵੱਲੋਂ ਬੰਦ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਉਹਨਾਂ ਦੇ ਪਰਿਵਾਰ ਦਾ ਅਹਿਮ ਯੋਗਦਾਨ ਰਿਹਾ। ਉਹਨਾਂ ਆਰੋਪ ਲਗਾਇਆ ਹੈ ਕਿ ਜੋ ਪਾਰਸ਼ਦ ਹੈ, ਕੌਂਸਲਰ ਹੈ ਜਗੀਰ ਸਿੰਘ, ਉਹ ਸ਼ਰਾਬ ਦੇ ਠੇਕੇ ਨੂੰ ਚਾਲੂ ਕਰਵਾਉਣ ਦੇ ਲਈ ਲਗਾਤਾਰ ਯਤਨ ਕਰ ਰਿਹਾ। ਇਸ ਦੇ ਚੱਲਦੇ ਹੀ ਕੌਂਸਲਰ ਦੇ ਵੱਲੋਂ ਉਹਨਾਂ ਨੂੰ ਫੋਨ ਕਰਕੇ ਆਪਣੇ ਘਰ ਬੁਲਾਇਆ, ਪਰ ਜਦੋਂ ਉਸਨੇ ਮਨਾ ਕਰ ਦਿੱਤਾ ਤਾਂ ਆਪਣੇ ਜਾਣਕਾਰਾਂ ਨੂੰ ਲੈ ਕੇ ਉਹ ਘਰ ਆ ਗਿਆ, ਜਿਸ ਤੋਂ ਬਾਅਦ ਉਹ ਗਾਲਾਂ ਕੱਢਣ ਲੱਗ ਪਿਆ, ਘਰ ਨੂੰ ਤੁੜਵਾਉਣ ਦੀ ਗੱਲ ਕਹੀ ਤੇ ਇਸ ਦੇ ਨਾਲ ਹੀ ਉਸ ਦੇ ਵੱਲੋਂ ਕਿਹਾ ਗਿਆ ਕਿ ਪਾਣੀ ਦਾ ਕਨੈਕਸ਼ਨ ਵੀ ਕਟਵਾ ਦਿੱਤਾ ਜਾਵੇਗਾ। ਦੱਸ ਦਈਏ ਦਵਿੰਦਰ ਨੇ ਇਸ ਦੀ ਸੂਚਨਾ ਭਾਜਪਾ ਦੇ ਨੇਤਾ ਪ੍ਰਸ਼ਾਂਤ ਨੂੰ ਵੀ ਦਿੱਤੀ ਗਈ ਹੈ, ਉਹ ਵੀ ਮੌਕੇ ਦੇ ਉੱਪਰ ਪਹੁੰਚੇ ਨੇ। ਦੱਸ ਦਈਏ ਫਿਲਹਾਲ ਕੌਂਸਲਰ ਦੇ ਉੱਪਰ ਇਲਾਕਾ ਨਿਵਾਸੀਆਂ ਦੇ ਵੱਲੋਂ ਗਾਲਾਂ ਕੱਢਣ ਦੇ ਆਰੋਪ ਜਿਹੜੇ ਨੇ ਲਗਾਏ ਗਏ ਨੇ। ਠੇਕੇ ਨੂੰ ਲੈ ਕੇ ਪੂਰਾ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ।
ਸਹਿਯੋਗ ਦਿੰਦਾ ਸੀ। ਮੈਂ ਇਹਨਾਂ ਨੂੰ ਸਲਾਹ ਦਿੱਤਾ, ਮੈਂ ਕਿਹਾ ਬਾਈ ਠੇਕਾ ਖੁੱਲਾ ਹੈਗਾ ਆ, ਸਾਡੀਆਂ ਬੀਬੀਆਂ ਭੈਣਾਂ ਵੀ ਨੂੰ ਬਹੁਤ ਇਤਰਾਜ਼ ਕਰਦੀਆਂ ਹੈਗੀਆਂ। ਕਹਿੰਦਾ ਕੋਈ ਨਹੀਂ, ਮੈਂ ਤੇਰੇ ਨਾਲ ਚੱਲਦਾ, ਦੱਸ ਕਿੱਥੇ ਜਾਣਾ ਹੈਗਾ। ਮੈਂ ਕਿਹਾ ਭਾਈ ਆਹ ਗਲੀ ਹੈਗੀ ਆ। ਪ੍ਰਸ਼ਾਂਤ ਜੀ ਵੀ ਅਗਲੇ ਦਿਨ ਆਏ, ਮੈਂ ਬਾਹਰ ਸੀ ਤੇ ਅਗਲੇ ਦਿਨ ਮੈਂ ਇਹਨਾਂ ਦੇ ਨਾਲ ਪੂਰਾ ਡ- ਪੂਰਾ ਸਹਿਯੋਗ ਦਿੰਦੇ ਰਹੇ, ਕਿਉਂਕਿ ਸਾਡੀਆਂ ਬੀਬੀਆਂ ਭੈਣਾਂ ਨੇ ਪੂਰਾ ਸੰਘਰਸ਼ ਕੀਤਾ ਰਾਨਾ ਠੇਕੇ ਨੂੰ ਬੰਦ ਕਰਾਉਣ ਦੇ ਵਿੱਚ। ਅੱਜ ਠੇਕਾ ਬੰਦ ਵੀ ਹੈਗਾ ਡੀਸੀ ਦਫ਼ਤਰ, ਜਦ ਕਿ ਚਾਰ ਬੰਦੇ ਨੂੰ ਅੰਦਰ ਆਉਣ ਦੀ ਅਨੁਮਤੀ ਹੈਗੀ ਆ। ਸਾਡੇ ਮੇਰਾ ਭਰਾ ਮੈਨੂੰ ਘੱਟੋ ਸਾਢੇ ਘੱਟੋ ਘੱਟ ਸਾਢੇ ਸੌ ਬੰਦਾ ਸੀਗਾ ਉੱਥੇ ਅੰਦਰ ਜਾ ਅੰਦਰ ਜਾ ਕੇ ਪੂਰੀ ਪਰਮਿਸ਼ਨ ਮਿਲਤੀ ਡੀਸੀ ਦਫ਼ਤਰ ਨੂੰ। ਸਾਰੀ ਗੱਲਬਾਤ ਕੀਤੀ, ਖੁੱਲੇ ਆਮ ਕੀਤੀ, ਵੀਡੀਓ ਸਾਡੇ ਕੋਲ, ਫੋਟੋਆਂ ਸਾਡੇ ਕੋਲ, ਸਾਰਾ ਕੁਝ ਹੈਗਾ ਸਾਡੇ ਪ੍ਰੂਫ ਦੇ ਨਾਲ ਵਿੱਚ ਅਖਬਾਰ। ਕੋਈ ਇਸ ਦਾ ਆਕਰੋਸ਼ ਸਰਦਾਰ ਜਗੀਰ ਸਿੰਘ ਨੂੰ, ਜੋ ਕਿ ਸਾਡੇ ਵਾਰਡ ਦਾ ਕੌਂਸਲਰ ਆ, ਇਸ ਚੀਜ਼ ਤੋਂ ਖੁੰਦਕ ਵਿੱਚ ਆ ਕੇ ਠੇਕੇ ਵਿਰੋਧੀ ਪਾਰਟੀ ਦਾ ਕਿਉਂ ਪਾਰਟੀ ਨੂੰ ਗੱਲ ਹੈਗੀ ਇਸ ਤਰ੍ਹਾਂ ਕਰਾਉਣਾ, ਪਬਲਿਕ ਨੂੰ ਆਪਣੇ ਕੰਮ ਨਾਲ ਮਤਲਬ ਹੁੰਦਾ, ਨਾ ਕਿ ਪਾਰਟੀ ਕਰਾਵੇ। ਕਿ ਨਹੀਂ, ਸਾਨੂੰ ਪਾਰਟੀ ਨਾਲ ਕਹਿੰਦੇ ਜਿਹਨੂੰ ਕੋਈ ਮਤਲਬ ਨਹੀਂ, ਸਾਨੂੰ ਕੰਮ ਮਤਲਬ ਹੈ ਕੰਮ ਨਾਲ। ਤੂੰ ਮੌਕੇ ਦਾ ਕੌਂਸਲਰ ਹੈਗਾ, ਤੂੰ ਕੰਮ ਕਰਵਾ ਕੇ ਦੇ, ਕੰਮ ਤੇ ਤੋਂ ਹੁੰਦਾ ਨਹੀਂ ਤਾਂ ਹੁਣ ਇਹ ਲੋਕਾਂ ਨੇ ਜਾ ਕੇ ਲੜਨੇ ਹੈਗੇ ਆ।
ਵਾਰਡ ਉਹਨਾਂ ਦਾ।
ਉੱਥੇ ਜਾ ਕੇ ਵੀ ਇਹਨਾਂ ਨੇ ਲੜਾਈ ਝਗੜਾ ਹੀ ਕੀਤਾ ਹੈਗਾ, ਉੱਥੇ ਕੁਝ ਨਹੀਂ ਕੀਤਾ। ਮੇਰੇ ਭਰਾ ਨੇ ਬਹੁਤ ਇਹਨਾਂ ਸਾਡੇ ਮੇਰੀਆਂ ਬੀਬੀਆਂ ਭੈਣਾਂ ਦਾ ਹਾਲ ਚਾਲ ਪੁੱਛਿਆ, ਮੇਰੀਆਂ ਮਾਵਾਂ ਬੈਠੀਆਂ ਸੀਗੀਆਂ ਉੱਥੇ ਆ ਕੇ ਹਾਲ ਚਾਲ ਪੁੱਛਿਆ, ਬਹੁਤ ਸੇਵਾ ਪਾਣੀ ਵੀ ਕੀਤੀ। ਮੈਂ ਇਹਨਾਂ ਦਾ ਸਟਿਲ ਤਹਿ ਦਿਲੋਂ ਸ਼ੁਕਰ ਅਦਾ ਕਰਦਾ ਹੈਗਾ, ਬਹੁਤ ਸੇਵਾ ਕੀਤੀ ਇਹਨਾਂ ਨੇ। ਠੇਕੇਦਾਰਾਂ 'ਚ ਸਾਡੇ ਸਾਡਾ ਪੂਰਾ ਸਹਿਯੋਗ ਦਿੱਤਾ। ਰਾਤ ਨੂੰ ਇਸ ਚੀਜ਼ ਦਾ ਖੁੰਦਕ ਵਿੱਚ ਆ ਕੇ ਰਾਤ ਨੂੰ ਬਾਰਾਂ ਵਜੇ ਨਹੀਂ ਅੱਠ ਨੌ ਅੱਠ ਨੌ ਵਜੇ ਦਾ ਟਾਈਮ ਮੈਨੂੰ ਫੋਨ ਕੀਤਾ ਗਿਆ। ਮੈਂ ਕਿਹਾ ਮੈਂ ਨਹੀਂ ਆਉਣਾ, ਮੈਂ ਮੇਰਾ ਜਾਣਾ, ਮੈਂ ਕਿਤੇ ਬਹੁਤ ਜ਼ਰੂਰੀ ਆ, ਮੇਰੀ ਭੈਣ ਦਾਖਲ ਹੈਗੀ ਆ ਹਸਪੀਟਲ, ਮੈਂ ਜਾਣਾ ਹੈ। ਨਹੀਂ ਜੀ ਨਹੀਂ, ਇਹ ਘੱਟੋ ਘੱਟ ਬਾਰਾਂ ਬੰਦੇ ਦ- ਦਾਰੂ ਪੀ ਕੇ ਆਇਆ ਜੀ। ਜਦੋਂ ਕਿਸੇ ਦੇ ਘਰ ਜਾਂਦੇ ਆਪਾਂ ਦੋ ਚਾਰ ਬੰਦੇ ਜਾਂਦੇ ਹੈਂ, ਘੱਟੋ ਘੱਟ ਬਾਰਾਂ ਬੰਦੇ ਤਾਂ ਨਹੀਂ ਜਾਂਦੇ। ਕੁਛ ਮਹੱਲੇ ਦਾ ਮੋਤਵਾਰ ਫੜਿਆ ਗਿਆ, ਉਹ ਵੀ ਮੋਤਵਾਰ ਨੂੰ ਇੰਨਾ ਨਹੀਂ ਪਤਾ ਕਿ ਕਿਸੇ ਦੇ ਘਰ ਕਿੱਦਾਂ ਜਾਣਾ ਕਿੱਦਾਂ ਭਾਈ। ਉਹ ਦੋ ਚਾਰ ਬੰਦੇ ਤਾਂ ਜਾ ਸਕਦੇ ਆ, ਪਰ ਇੰਨੇ ਬੰਦੇ ਜਾਣੇ।
ਉਹ ਵੀ ਸ਼ਰਾਬ ਪੀ ਕੇ।
ਇਸ ਤਰ੍ਹਾਂ
ਤੇ ਤੁਹਾਨੂੰ ਥੋੜੀ ਬਹੁਤੀ ਸ਼ਰਮ ਨਹੀਂ ਆਉਂਦੀ? ਕਿੰਨੇ ਬੰਦੇ ਤੁਸੀਂ ਜਾਂਦੇ ਦਾ- ਦਾਰੂ ਪੀ ਕੇ ਜਾਂਦੇ ਹੋ, ਤੋਂ ਆ ਕੇ ਗਾਲੀ ਗਲੋਚ ਕਰਦੇ ਹੋ, ਤੇ ਕਹਿੰਦੇ ਘਰ ਤੁਹਾਨੂੰ ਢਵਾ ਦਾਂਗੇ, ਕਿ ਆਹ ਕਰ ਦਾਂਗੇ।
ਚਲੋ ਘਰ ਤੇ
ਇਸ ਤੋਂ ਪਹਿਲਾਂ ਮੈਂ ਇਹਨਾਂ ਤੇ ਦਰਖਾਸਤ ਦਿੱਤੀ ਸੀ ਇਹਦੇ ਭਰਾ ਤੇ।
ਅੱਛਾ ਜੀ।
ਤਾਂ ਮੈਨੂੰ ਰਾਸਤੇ ਹੀ ਰੋਕ ਲੈਂਦਾ ਸੀਗਾ, ਰ- ਰੋਕਿਆ ਕਿ ਕਿੱਥੇ ਗਿਆ, ਕਿਉਂਕਿ ਮੈਨੂੰ ਪਰ ਭਾਈ ਭਾਈ ਇਸ ਤੋਂ ਪਹਿਲਾਂ ਇਹਨਾਂ ਨੂੰ ਮੈਂ ਜਾਣਦਾ ਨਹੀਂ ਸੀ। ਇੱਥੋਂ ਇਲੈਕਸ਼ਨ ਤੋਂ ਪਹਿਲਾਂ ਭਾਈ ਸਾਹਿਬ ਨਾਲ ਮੇਰੇ ਨਾਲ ਮੁਲਾਕਾਤ ਸੀ, ਸਾਡੇ ਉੱਧਰ ਪਿਆਰ ਬਣ ਗਿਆ। ਹੁਣ ਮੈਂ ਮੇਰਾ ਵੱਡਾ ਭਰਾ ਹੀ ਹੈ। ਇਹਨਾਂ ਨੇ ਮੇਰੇ ਰਾਸਤੇ ਮੈਨੂੰ ਬਣ ਕੇ ਧਰਨੇ ਦੇਣਾ ਦਸ ਬਾਰਾਂ ਬੰਦੇ, ਆਪਾਂ ਧਰਨੇ ਗਏ ਜੀ। ਆ ਉਸੇ ਰਾਤ ਨੂੰ ਅਗਲੇ ਮੇਰੇ ਰਾਸਤੇ ਰੋਕ ਕੇ ਕਹਿੰਦਾ, ਮੈਨੂੰ ਗਾਲੀ ਗਲੋਚ ਕਰਦਾ, ਧਮਕੀਆਂ ਦਿੰਦਾ, ਹੱਥੋਂ ਪਾਈ ਕਰਦਾ ਜੀ, ਉਹ ਥੱਪੜ ਮਾਰੇ ਨੇ ਮੇਰੇ, ਕਹਿੰਦਾ ਕਿਉਂ ਪਾਰਟੀ ਨਾਲ ਜਾਂਦਾ ਜੀ ਇਹ।
ਦੇਖੋ ਜੀ, ਇਸ ਤਰ੍ਹਾਂ ਹੈ, ਮੈਂ ਮੀਡੀਆ ਦੇ ਮਾਧਿਅਮ ਨਾਲ ਦੱਸਣਾ ਚਾਹਨਾ ਕਿ ਜਿੱਥੇ ਪੰਜਾਬ ਸਰਕਾਰ ਇਹ ਮੁਹਿੰਮ ਚਲਾ ਰਹੀ ਹੈ ਨਸ਼ਿਆਂ ਦੇ ਖਿਲਾਫ, ਮੁਸ਼- ਯੁੱਧ ਨਸ਼ਿਆਂ ਦੇ ਖਿਲਾਫ, ਔਰ ਦੂਜੇ ਪਾਸੇ ਇਸ ਖੇਤਰ ਦੇ ਵਿੱਚ ਵਾਰਡ ਨੰਬਰ ਚਾਰ ਹਰਦਿਆਲ ਨਗਰ ਦੇ ਵਿੱਚ ਇੱਕ ਸ਼ਰਾਬ ਦਾ ਠੇਕਾ, ਜਿਹੜਾ ਕਿ ਜਿਸ ਦੇ ਕਿ ਬਿਲਕੁਲ ਨਾਲ ਹੀ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਗੁਰਦੁਆਰਾ ਸੀ ਔਰ ਰਿਹਾਇਸ਼ੀ ਸਾਰਾ ਏਰੀਆ ਸੀ, ਔਰ ਮੁਹੱਲੇ ਦੀਆਂ ਮਹਿਲਾਵਾਂ ਨੇ, ਮੁਹੱਲੇ ਦੇ ਨੌਜਵਾਨਾਂ ਨੇ, ਬੱਚਿਆਂ ਨੇ ਵਿਰੋਧ ਕੀਤਾ ਕਿ ਇੱਥੇ ਸ਼- ਠੇਕੇ ਦੇ ਨਾਲ ਹਾਤਾ ਵੀ ਖੁੱਲਿਆ ਹੋਇਆ। ਸਾਰਾ ਮੁਹੱਲਾ ਉਸ ਦੇ ਖਿਲਾਫ ਇੱਕ ਲੜਾਈ ਲੜ ਰਿਹਾ ਸੀ, ਜੰਗ ਲੜ ਰਿਹਾ ਸੀ, ਔਰ ਉਸ ਠੇਕੇ ਨੂੰ ਬੰਦ ਕਰਾਉਣ ਦੇ ਲਈ ਇਸ ਪਰਿਵਾਰ ਨੇ ਬੜਾ ਵੱਡਾ ਸਹਿਯੋਗ ਦਿੱਤਾ। ਜਿੱਥੇ ਕਿ ਪਾਰਸ਼ਦ ਨਹੀਂ ਚਾਹੁੰਦਾ ਸੀ ਇਹ ਠੇਕਾ ਇੱਥੇ ਚੱਕਿਆ ਜਾਵੇ, ਉਸ ਦਾ ਕੀ ਕਾਰਨ ਹੈ ਇਹ ਉਹੀ ਦੱਸ ਸਕਦਾ। ਔਰ ਉੱਥੇ ਸਾਰੇ ਮੁਹੱਲਾ ਨਿਵਾਸੀਆਂ ਇਹ ਠੇਕੇ ਨੂੰ ਬੰਦ ਕਰਾਉਣਾ ਚਾਹੁੰਦੇ ਸੀ। ਅਸੀਂ ਉਹ ਠੇਕਾ ਇੱਥੋਂ ਬੰਦ ਕਰਾ ਕੇ ਸ਼ਿਫਟ ਕਰਾ ਦਿੱਤਾ। ਇਸ ਗੱਲ ਦੀ ਖੁੰਦਕ ਨੂੰ ਲੈ ਕੇ ਕੱਲ ਰਾਤ ਅੱਠ ਦਸ ਲੋਕਾਂ ਨੂੰ, ਦਸ ਬਾਰਾਂ ਲੋਕਾਂ ਨੂੰ ਨਾਲ ਲੈ ਕੇ ਨੌਂ ਵਜੇ ਇਸ ਦੇ ਘਰ ਦੇ ਅੰਦਰ ਆ ਕੇ, ਅੰਦਰ ਬੱਚੇ ਹੈ, ਬੱਚੇ ਵੀ ਹੈ ਛੋਟੇ ਛੋਟੇ, ਅੰਦਰ ਮਹਿਲਾਵਾਂ ਵੀ ਹੈ, ਔਰ ਇਹਨਾਂ ਦੇ ਪਿਤਾ ਜੀ ਬਜ਼ੁਰਗ ਹੈ, ਔਰ ਉਹਨਾਂ ਨੂੰ ਗੰਦੀਆਂ ਗਾਲਾਂ, ਸ਼ੂਗਰ ਦੇ ਬੀਪੀ ਦੇ ਮਰੀਜ਼ ਹੈ, ਉਹਨਾਂ ਨੂੰ ਗੰਦੀਆਂ ਗਾਲਾਂ ਕੱਢੀਆਂ। ਅੱਜ ਸਵੇਰੇ ਅਸੀਂ ਡਿਵੀਜ਼ਨ ਨੰਬਰ ਅੱਠ ਦੇ ਵਿੱਚ ਦਰਖਾਸਤ ਦਿੱਤੀ ਹੈ ਔਰ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨਾਲ ਗੱਲ ਹੋਈ ਹੈ ਕਿ ਘਰ ਦੇ ਅੰਦਰ ਆ ਕੇ ਗੰਦੀਆਂ ਗਾਲਾਂ ਕੱਢਣੀਆਂ, ਧਮਕਾਣਾ, ਔਰ ਕਿ ਤੇ ਮੈਂ ਇਸ ਏਰੀਏ ਦਾ ਪਾਰਸ਼ਦ ਹਾਂ, ਮੈਂ ਤੁਹਾਡਾ ਘਰ ਢਵਾ ਦਾਂਗਾ, ਮੈਂ ਤੁਹਾਡਾ ਘਰ ਢਵਾ ਦਾਂਗਾ, ਮੈਂ ਤੁਹਾਡੇ ਪਾਣੀ ਦੇ ਕਨੈਕਸ਼ਨ ਕਟਾ ਦਾਂਗਾ, ਮੈਂ ਸੀਵਰੇਜ ਦੇ ਕਨੈਕਸ਼ਨ ਕਟਾ, ਇਸ ਤਰ੍ਹਾਂ ਦੀ ਦਾ ਕੰਮ ਮੌਜੂਦਾ ਪਾਰਸ਼ਦ ਨੂੰ ਅੱਛਾ ਨਹੀਂ ਲੱਗਦਾ। ਇਹ ਪੂਰੀ ਗੁੰਡਾਗਰਦੀ ਹੋ ਗਈ। ਦੇਖੋ, ਸੱਤਾ ਦੇ ਨਸ਼ੇ ਦੇ ਵਿੱਚ ਤੁਸੀਂ ਇੰਨਾ ਵੀ ਜ਼ਿਆਦਾ ਪਾਗਲ ਨਾ ਹੋ ਜਾਓ ਕਿ ਤੁਹਾਨੂੰ ਪਤਾ ਨਾ ਲੱਗੇ ਕਿ ਸਾਲ ਇੱਕ ਸਾਲ ਰਹਿ ਗਿਆ ਹੈ ਸਰਕਾਰ ਦਾ, ਉਸ ਤੋਂ ਬਾਅਦ ਸਰਕਾਰ ਬਦਲਣੀ ਹੈ। ਇਹ ਇਹਨਾਂ ਹੀ ਲੋਕਾਂ ਨੇ, ਇਹਨਾਂ ਪਰਿਵਾਰਾਂ ਨੇ ਤੁਹਾਨੂੰ ਵੋਟਾਂ ਪਵਾ ਕੇ ਜਿਤਾਇਆ। ਅੱਜ ਤੁਸੀਂ ਇਹਨਾਂ ਪਰਿਵਾਰਾਂ ਦੇ ਨਾਲ ਧੱਕੇਸ਼ਾਹੀ ਕਰ ਰਹੇ ਆ। ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਮਾਧਿਅਮ ਦੇ ਨਾਲ ਜਲੰਧਰ ਪੁਲਿਸ ਕਮਿਸ਼ਨਰ ਨੂੰ ਅਪੀਲ ਕਰਦਾ ਕਿ ਜਲੰਧਰ ਸ਼ਹਿਰ ਦੇ ਵਿੱਚ ਕਾਨੂੰਨ ਵਿਵਸਥਾ ਬਣੀ ਰਵੇ, ਕਾਨੂੰਨ ਵਿਵਸਥਾ ਬਰਕਰਾਰ ਨਾ ਹੋਵੇ। ਸਾਨੂੰ ਜਲੰਧਰ ਸ਼ਹਿਰ ਦੇ ਹਰ ਏਰੀਆ ਦੇ ਵਿੱਚ ਭਗਵੰਤ ਮਾਨ ਦੇ ਪੁਤਲੇ ਨਾ ਫੂਕਣੇ ਪੈਣ। ਇਸ ਨੂੰ ਅੰ- ਇਹ ਜਿਹੜਾ ਕੰਮ ਹੈ ਅੰਦੋਲਨ ਨਾ ਬਣੇ। ਤੁਰੰਤ ਪ੍ਰਭਾਵ ਦੇ ਨਾਲ ਅੱਜ ਰਾਤ ਤੱਕ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਔਰ ਇਹਨਾਂ ਦੀ ਗ੍ਰਿਫਤਾਰੀ ਹੋਈ ਜਾਵੇ।
Bureau report, on point.